ਤਾਂ ਜਦੋਂ ਉਹ ਬਜ਼ੁਰਗ ਕੁੱਤੇ ਦੀ ਜੂਨ ਵਿੱਚ ਆਉਂਦਾ ਹੈ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਸ ਨੂੰ ਪੁੱਛਦੇ ਹਨ ਕਿ ਆਪ ਜੀ ਨੂੰ ਕੂਕਰ ਦੀ ਜੂਨ ਵਿੱਚੋਂ ਮੁਕਤ ਕਰ ਦਈਏ। ਤਾਂ ਅੱਗੋਂ ਉਹ ਕਹਿੰਦਾ ਹੈ ਕਿ ਬਾਬਾ ਜੀ, ਸੰਤ ਜੀ, ਮੇਰਾ ਖਹਿੜਾ ਛੱਡ ਦਿਓ, ਇਹ ਸਾਰੀ ਰਾਤ ਮੇਰੇ ਪੁੱਤ ਪੋਤੇ ਸੁੱਤੇ ਰਹਿੰਦੇ ਆ, ਰਾਖੀ ਤਾਂ ਮੈਂ ਕਰਦਾ ਇੱਥੇ, ਜੇ ਮੈਂ ਵੀ ਇੱਥੋਂ ਚਲਾ ਗਿਆ ਇਹਨਾਂ ਦੀ ਚੋਰੀ ਹੋ ਜੂ, ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਦੇਖੋ, ਭਾਸ਼ਾ ਉਹੀ ਆ ਜਿਹੜੀ ਉਹ ਪਹਿਲਾਂ ਮਨੁੱਖਾ ਜਨਮ ਸਮੇਂ ਬੋਲੀ ਸੀ, ਕਿਉਂਕਿ ਸੰਸਕਾਰ ਉਹੀ ਚੱਲਦੇ ਆ। ਜਦੋਂ ਬਲਦਾਂ ਨੂੰ ਗਾਲਾਂ ਕੱਢਦਾ ਸੀ, ਮਹਾਰਾਜ ਜੀ ਨੇ ਆਖਿਆ ਸੀ ਵਾਹਿਗੁਰੂ ਵਾਹਿਗੁਰੂ ਕਹੋ ਪਿਆਰੇ। ਕਹਿੰਦਾ ਤੁਸੀਂ ਸੰਤ ਜੀ, ਸਾਧੂ, ਤੁਸੀਂ ਅੱਗੇ ਵਧੋ, ਇਹ ਜੱਟਾਂ ਦਾ ਕੰਮ ਆ, ਹੰਕਾਰ 'ਚ ਬੋਲਿਆ ਸੀਗਾ, ਪਰ ਅੱਜ ਵੀ ਉਵੇਂ ਕਹਿ ਰਿਹਾ, ਤੂੰ ਆਪਣਾ ਕੰਮ ਕਰ, ਮੈਨੂੰ ਮੁਕਤੀ ਸ਼ਕਤੀ ਨਹੀਂ ਚਾਹੀਦੀ, ਮੈਨੂੰ ਨਹੀਂ ਚਾਹੀਦਾ ਰੱਬ ਦਾ ਦੁਆਰ। ਹੁਣ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਕੁਝ ਲੋਕ ਹੁੰਦੇ ਆ ਜਿਹੜੇ ਸਮਝਾਇਆ ਨਹੀਂ ਸਮਝਦੇ, ਸਮਾਂ ਪਿਆ, ਕੁੱਤੇ ਦੀ ਉਮਰ ਕਿੰਨੀ ਕੁ ਹੁੰਦੀ ਆ, ਇਹ ਵੀ ਮਰ ਗਿਆ, ਗੰਦਗੀ ਦਾ ਕੀੜਾ ਬਣ ਗਿਆ। ਜਦੋਂ ਥੱਲਿਓਂ ਨਾਲੀ ਵਿੱਚੋਂ ਆਪਣੇ ਘਰ ਵਿੱਚ ਜਾ ਰਿਹਾ, ਇਹੀ ਬੁੱਢਾ ਪਹਿਲਾਂ ਬਲਦ, ਫਿਰ ਕੁੱਤਾ, ਫਿਰ ਕੀੜਾ ਬਣਿਆ। ਹੁਣ ਜਦੋਂ ਜਾ ਰਿਹਾ ਨਾ, ਮੋਹ ਦੇ ਕਾਰਨ ਨਾਲੀ 'ਤੇ ਚੜ੍ਹ ਰਿਹਾ। ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਫੇਰ ਆਏ ਨਗਰੀ ਵਿੱਚ, ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਆਹ ਕੀੜਾ ਵੇਖ ਰਹੇ ਹੋ, ਇਹ ਕੀੜੇ ਨੂੰ ਫੜੋ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਕਿਹੜੇ ਬਚਨ ਕਰ ਰਹੇ ਹੋ, ਇਹ ਕੀੜਾ ਗੰਦੀ ਨਾਲੀ ਦਾ ਹੈ, ਇਹ ਮਹਾਰਾਜ ਆਪ ਜੀ ਨੇ ਕੀ ਕਰਨਾ ਹੈ ਇਸ ਦਾ? ਤਾਂ ਫਿਰ ਆਖਿਆ ਤੁਸੀਂ ਬਚਨ ਮੰਨੋ। ਬਚਨ ਮੰਨਿਆ। ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਇਹਦਾ ਜਨਮਾਂ ਜਨਮਾਂ ਦਾ, ਇਹ ਨਹੀਂ ਕਈ ਜਨਮਾਂ ਦਾ ਭਾਈ ਮਰਦਾਨਾ ਜੀ ਆਪਣੇ ਨਾਲ ਸੰਬੰਧ ਆ, ਕਹਿਣਾ ਮੰਨੋ। ਕਹਿਣ ਲੱਗੇ ਬਾਬਾ ਜੀ, ਆਪ ਜੀ ਦਾ ਪਤਾ ਹੀ ਨਹੀਂ ਲੱਗਦਾ, ਆਪ ਜੀ ਦੇ ਚੋਜ ਨਿਆਰੇ ਹੈ, ਇੱਕ ਗੰਦੀ ਨਾਲੀ ਦੇ ਕੀੜੇ ਦਾ ਆਪਣੇ ਨਾਲ ਕੀ ਸੰਬੰਧ ਹੈ? ਭਾਈ ਮਰਦਾਨਾ ਜੀ ਪੁੱਛਣ ਲੱਗੇ ਮਹਾਰਾਜ ਤੋਂ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਇਹਨੂੰ ਕੀੜੇ ਨੂੰ ਲੈ ਕੇ ਆਓ। ਭਾਈ ਮਰਦਾਨਾ ਜੀ ਨੇ ਕੀੜਾ ਲਿਆਂਦਾ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਚੁੱਕਿਆ ਸੀ ਕੀੜਾ, ਆਪਣੇ ਹੱਥਾਂ 'ਤੇ ਰੱਖਿਆ, ਅੰਮ੍ਰਿਤ ਦਾ ਛਿੱਟਾ ਮਾਰਿਆ, ਜਲ ਦਾ ਛਿੱਟਾ ਮਾਰ ਕੇ ਵਾਹਿਗੁਰੂ ਕਿਹਾ, ਸਤਿਨਾਮ ਕਿਹਾ। ਮਹਾਰਾਜ ਜੀ ਕਹਿਣ ਲੱਗੇ, ਹੁਣ ਤੂੰ ਤੇ ਨਹੀਂ ਸੀ ਹੋਣਾ, ਪਰ ਸਾਨੂੰ ਧੱਕੇ ਨਾਲ ਤੇਰੀ ਮੁਕਤੀ ਕਰਨੀ ਪਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕਰ ਦਿੱਤੀ। ਨਾਨਕ ਨਦਰੀ ਨਦਰ ਨਿਹਾਲ। ਇਸ ਕਰਕੇ ਗੁਰਮੁਖ ਪਿਆਰਿਓ, ਮਹਾਰਾਜ ਕਿੰਨੇ ਦਿਆਲੂ ਕਿਰਪਾਲੂ ਆ, ਫਿਰ ਵੀ ਉਹਨੂੰ ਮੁਕਤੀ ਦੇ ਦਿੱਤੀ।